ਮਹੰਤ ਖਨੌੜਾ ਮੁਰਦਾਬਾਦ, ਮਹੰਤ ਖਨੌੜਾ ਮੁਰਦਾਬਾਦ, ਵਜ਼ੀਫੇ ਚੋਰ ਮੁਰਦਾਬਾਦ, ਵਜ਼ੀਫੇ ਚੋਰ
ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ, ਮਹੰਤ ਖਨੌੜਾ ਮੁਰਦਾਬਾਦ, ਮਹੰਤ ਖਨੌੜਾ ਮੁਰਦਾਬਾਦ, ਵਜ਼ੀਫਾ ਚੋਰ ਮੁਰਦਾਬਾਦ, ਵਜ਼ੀਫਾ ਚੋਰ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਹੰਤ ਖਨੌੜਾ ਮੁਰਦਾਬਾਦ, ਮਹੰਤ ਖਨੌੜਾ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਰਸੋਂ ਥਾਣੇ ਦੇ ਵਿੱਚ ਕੱਲ ਰਾਤ ਤੋਂ ਇੱਕ ਧਰਨਾ ਲੱਗਿਆ, ਉਹ ਧਰਨਾ ਨਿਬੜਦਾ ਏ, ਦੂਜਾ ਧਰਨਾ ਫੇਰ ਲੱਗ ਜਾਂਦਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਧਰਨਾ ਲੱਗਿਆ ਬਾਈ। ਕੱਲ ਧਰਨਾ ਲੱਗਿਆ ਸੀ, ਖਨੌੜਾ ਪਿੰਡ ਦੀ ਪੰਚਾਇਤ ਵੱਲੋਂ ਲਗਾਇਆ ਗਿਆ ਸੀ ਕਿ ਪਿੰਡ ਦੀਆਂ ਬੀਬੀਆਂ ਦੀ, ਪਿੰਡ ਦੇ ਵਿਅਕਤੀਆਂ ਵੱਲੋਂ ਵੀਡੀਓ ਬਣਾਈ ਗਈ, ਵੀਡੀਓ ਬਣਾ ਕੇ ਵਾਇਰਲ ਕੀਤੀ ਗਈ। ਉਸ ਤੋਂ ਬਾਅਦ ਥਾਣੇ ਦਰਖਾਸਤ ਦਿੱਤੀ ਜਾਂਦੀ ਹੈ, ਕਾਰਵਾਈ ਨਹੀਂ ਹੁੰਦੀ। ਕਾਰਵਾਈ ਕਰਾਉਣ ਦੇ ਲਈ ਧਰਨਾ ਲੱਗਦਾ ਏ, ਕਾਰਵਾਈ ਹੁੰਦੀ ਆ, ਧਰਨਾ ਚੱਕਿਆ ਜਾਂਦਾ ਏ। ਫਿਰ ਦੂਜੀ ਧਿਰ ਆ ਕੇ ਧਰਨਾ ਲਗਾਉਂਦੀ ਆ ਕਿ ਧੱਕਾ ਕੀਤਾ ਗਿਆ, ਨਜਾਇਜ਼ ਪਰਚਾ ਕੀਤਾ ਗਿਆ, ਗਰੀਬਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਨੇ, ਕਪਲ ਮਾਨ ਜੀ ਬੈਠੇ ਨੇ, ਦੀਪਾ ਰਾਮਗੜ੍ਹ ਬੈਠੇ ਨੇ, ਮਨਪ੍ਰੀਤ ਤੇ ਤਜਿੰਦਰ ਜੀ ਬੈਠੇ ਨੇ। ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ ਨੇ, ਜਿਹੜੇ ਆਗੂ ਨੇ ਜਿਹੜੇ, ਉਹ ਇੱਥੇ ਬੈਠੇ ਨੇ। ਗੱਲ ਕਰਾਂਗੇ ਕਿਉਂ ਧਰਨਾ ਲਗਾਉਣਾ ਪੈ ਗਿਆ, ਕਿਉਂਕਿ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ। ਜੇ ਸਰਕਾਰ ਦੇ ਵਿੱਚ ਵਲੰਟੀਅਰਾਂ ਨਾਲ ਧੱਕਾ ਹੋਣ ਲੱਗ ਗਿਆ ਤਾਂ ਬਹੁਤ ਵੱਡੇ ਸਵਾਲ ਨੇ ਜਿਹੜੇ ਉੱਠਦੇ ਨੇ। ਦੀਪਾ ਰਾਮਗੜ੍ਹ ਜੀ ਬੈਠੇ ਨੇ, ਗੱਲ ਕਰਦੇ ਹਾਂ। ਦੀਪਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਸ ਤਰ੍ਹਾਂ ਦੇਖਦੇ ਹੋ ਜੀ, ਕੀ ਗੱਲ ਹੋ ਗਈ, ਧਰਨਾ ਲਗਾਉਣਾ ਪੈ ਗਿਆ?
ਫਤਿਹ ਜੀ।
ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਅੱਜ ਆਮ ਆਦਮੀ ਪਾਰਟੀ ਦੇ ਯੋਧਿਆਂ ਨੂੰ ਇਹ ਧਰਨੇ ਲਾਉਣੇ ਪੈ ਗਏ।
ਟਿਵਾਣਾ ਸਾਹਿਬ, ਗੱਲ ਇਹ ਆ, ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ, ਤਰਨ ਖਰੌੜਾ ਇੱਕ ਗਰੀਬ ਪਰਿਵਾਰ ਚੋਂ ਆ।
ਹੂੰ ਹੂੰ
ਇਲੈਕਸ਼ਨ ਲੜਨਾ ਹਰ ਇੱਕ ਦਾ ਅਧਿਕਾਰ ਆ।
ਜੀ।
ਉਹ ਸਰਪੰਚ ਦੀ ਇਲੈਕਸ਼ਨ ਲੜਿਆ ਸੀ ਮਹੰਤ ਹਰਵਿੰਦਰ ਖਨੌੜੇ ਦੇ ਖਿਲਾਫ, ਤੇ ਜਦ ਇਹਨੇ ਹਰ ਆਪਣਾ ਹੱਥ ਕੰਡੇ ਅਪਣਾ ਲਏ ਵੀ ਮੇਰੇ ਖਿਲਾਫ ਇਲੈਕਸ਼ਨ ਨਾ ਲੜ।
ਹੂੰ
ਦੇਖੋ, ਹਰੇਕ ਬੰਦੇ ਦਾ ਅਧਿਕਾਰ ਆ ਇਲੈਕਸ਼ਨ ਲੜਨਾ, ਜਿਹਦਾ ਜੀ ਕਰਦਾ ਲੜ ਸਕਦਾ ਇਲੈਕਸ਼ਨ, ਇਹ ਕੋਈ ਰੋਕਤਾ ਹੈ ਨਹੀਂ। ਸੋ ਇਹਨੇ ਪਹਿਲਾਂ ਤੁਹਾਨੂੰ ਲਾਲਚ ਦਿੱਤਾ, ਪਹਿਲਾਂ ਧਮਕਾਇਆ, ਇਹ ਡਰਿਆ ਨਹੀਂ। ਫਿਰ ਇਹਨੇ ਲਾਲਚ ਦਿੱਤਾ, ਮੇਰੇ ਤੋਂ ਕੁਛ ਲੈ ਲੈ ਵੀ ਤੂੰ ਮੇਰੇ ਖਿਲਾਫ ਇਲੈਕਸ਼ਨ ਨਾ ਲੜੀ। ਪਰ ਉਹ ਨਾ ਧਮਕੀਆਂ ਤੋਂ ਡਰਿਆ, ਨਾ ਲਾਲਚ ਚ ਆਇਆ। ਉਹ ਆਮ ਆਦਮੀ ਪਾਰਟੀ ਦਾ ਪੁਰਾਣਾ ਵਲੰਟੀਅਰ ਸਾਥੀ ਸਾਡਾ, ਇਮਾਨਦਾਰ ਸੱਚਾ ਸੁੱਚਾ ਬੰਦਾ। ਸੋ ਉਸ ਟਾਈਮ ਤੋਂ ਹੀ ਇਹ ਖੁੰਦਕ ਖਾਣ ਲੱਗ ਗਿਆ ਉਸ ਤੋਂ। ਫਿਰ ਕਦੇ ਕਿਸੇ ਤੋਂ ਕਹਿ ਕੇ ਕਦੇ ਦਰਖਾਸਤ ਦਵਾਉਣ ਦਾ ਦੀ, ਕਦੇ ਕਿਸੇ ਤੋਂ ਉਹਨੂੰ ਨਜਾਇਜ਼ ਤੰਗ ਕਰਨ ਲੱਗ ਗਿਆ। ਸੋ ਆਹੀ ਮਸਲਾ, ਅਸਲ ਮਸਲਾ ਹੀ ਇਲੈਕਸ਼ਨ ਦਾ। ਫਿਰ ਵੀ ਇਹ ਮੇਰੇ ਖਿਲਾਫ ਇਲੈਕਸ਼ਨ ਕਿਉਂ ਲੜਿਆ? ਕਿਉਂਕਿ ਇਹਨਾਂ ਨੂੰ ਚੌਧਰਾਂ ਦੀ ਮਤਲਬ ਵੀ ਆਦਤ ਪੈ ਗਈ ਨਾ ਹੁਣ। ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਇਹਨਾਂ ਨੂੰ ਚੌਧਰਾਂ ਦੀ ਆਦਤ ਪਈ ਆ। ਹੁਣ ਇਹ ਇਹ ਹਰ- ਆਮ ਬੰਦੇ ਨੂੰ ਤਾਂ ਇਹ ਬੰਦਾ ਬੰਦਾ ਹੀ ਨਹੀਂ ਸਮਝਦੇ, ਧੱਕਾ ਕਰਦੇ ਨੇ ਹਰੇਕ ਨਾਲ, ਹਰੇਕ ਦੀ ਕੁੱਟਮਾਰ ਕਰਦੇ ਨੇ, ਥਾਣੇ ਚ ਕਰਾਉਂਦੇ ਨੇ, ਪਰਚੇ ਕਰਾਉਂਦੇ ਨੇ। ਸੋ ਆਮ ਲੋਕ ਵਿਚਾਰੇ ਡਰਦੇ ਵੀ ਨੇ, ਲੋਕ ਡਰ ਜਾਂਦੇ ਨੇ, ਯਾਰ ਆਪਾਂ ਕਿੱਥੇ ਪੰਗਾ ਲਵਾਂਗੇ ਇਹਦੇ ਨਾਲ, ਵੀ ਪਰਚਾ ਕਰਾ ਦੂ ਜੇਲ੍ਹ 'ਚ। ਸੋ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ, ਇਮਾਨਦਾਰ ਬੰਦਿਆਂ ਨਾਲ ਖੜੇ ਹਾਂ, ਸੱਚੇ ਸੁੱਚੇ ਬੰਦਿਆਂ ਨਾਲ ਖੜੇ ਹਾਂ। ਜਿੰਨਾ ਚਿਰ ਮਹੰਤ ਖਨੌੜੇ ਨੇ ਸਦੀਕ ਜੀ ਦੇ ਘਰੇ ਜਾ ਕੇ ਉਹਨੂੰ ਧਮਕਾਇਆ, ਉਹਦੀ ਵਾਈਫ ਨੂੰ ਵੀ ਗਾਲੀ ਗਲੋਚ ਕੀਤੀ, ਭੱਦੀ ਸ਼ਬਦਾਵਲੀ ਬੋਲੀ, ਉਹ ਵੀਡੀਓ ਦੇ ਵਿੱਚ ਵੀ ਰਿਕਾਰਡ ਆ। ਸੋ ਅਸੀਂ ਉਹ ਇਨਸਾਫ ਮੰਗਦੇ ਹਾਂ ਵੀ ਚਾਰ ਮਹੀਨੇ ਪਹਿਲਾਂ ਜਿਹੜੀ ਉਹਦੀ ਦਰਖਾਸਤ ਦਿੱਤੀ, ਉਹਦੇ ਪਰਚਾ ਕਿਉਂ ਨਹੀਂ ਹੋਇਆ?
ਹੂੰ
ਇੱਧਰ ਰਾਤ ਨੂੰ ਸਾਡੀਆਂ ਮਾਵਾਂ ਭੈਣਾਂ ਨੂੰ ਆਪਣੇ ਥਾਣੇ 'ਚ ਲਿਆ ਕੇ ਨ- ਨਰੇਗਾ ਵਾਲੀਆਂ ਨੂੰ, ਮਤਲਬ ਵੀ ਉਹ ਡਰਦੇ ਨੇ ਵਿਚਾਰੇ, ਉਹ ਡਰ ਕੇ ਆ ਜਾਂਦੇ ਨੇ।
ਹੂੰ
ਉਹਨਾਂ ਤੋਂ ਪ੍ਰੈਸ਼ਰ ਕਰਕੇ ਪੁਲਿਸ ਤੇ ਪ੍ਰੈਸ਼ਰ ਪਾਤਾ, ਉਹਨਾਂ ਦੇ ਗਰੀਬ ਆਦਮੀਆਂ ਤੇ ਪਰਚਾ ਕਰਾਤਾ।
ਉਹ ਕਹਿੰਦੇ ਜੀ ਇਹਨਾਂ ਇਹਨਾਂ ਦੀ ਕਹਿੰਦੇ ਵੀਡੀਓ ਵਾਇਰਲ ਕਰਤੀ, ਇਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ। ਕੋਈ ਬੀਬੀ ਅ, ਕਿਸੇ ਪਰਿਵਾਰ ਚੋਂ, ਕੋਈ ਕਿਸੇ ਪਰਿਵਾਰ ਚੋਂ, ਇੱਥੇ ਜਰਨਲ ਵੀ ਕਹਿੰਦੇ ਨਰੇਗਾ 'ਚ ਕੰਮ ਕਰਦੇ ਨੇ, ਐਸਸੀ ਪਰਿਵਾਰ ਵੀ ਨਰੇਗਾ 'ਚ ਕੰਮ ਕਰਦੇ ਨੇ, ਰਿਸ਼ਤੇਦਾਰੀਆਂ 'ਚ ਵੀਡੀਓ ਬਾਗੀ, ਕਹਿੰਦੇ ਸਭ ਦੇ ਕਹਿੰਦੇ ਬੇਇੱਜ਼ਤੀ ਹੋਈ ਹੈ ਜੀ ਇਹਦੇ ਨਾਲ।
ਨਹੀਂ ਟਵਾਣਾ ਸਾਹਿਬ, ਕਿਸੇ ਨੇ ਉੱਥੇ ਵੀਡੀਓ ਬਣਾ ਲਈ, ਚਲੋ ਉਹ ਚੀਜ਼ ਤਾਂ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ ਜੇ ਵੀਡੀਓ, ਵੈਸੇ ਵੀਡੀਓ ਬਣਾਈ ਕਿਉਂ?
ਹੂੰ ਹੂੰ
ਉੱਥੇ ਕਿਸੇ ਨੇ ਵੀਡੀਓ ਬਣਾ ਲਈ, ਉਹ ਇਹੀ ਕਹਿ ਰਹੇ ਸੀ ਭਾਈ ਕੰਮ ਤਾਂ ਆਪਣਾ ਇਮਾਨਦਾਰੀ ਨਾਲ ਕਰੋ, ਇਹਦੇ ਵਿੱਚ ਅਧਿਕਾਰ ਆ ਯਾਰ, ਵੋ- ਵੋਟਰ ਨੇ ਉਹ।
ਹੂੰ ਉਹ ਕਹਿੰਦੇ ਜੀ ਉਹ ਉਹਨਾਂ ਨੇ ਇਹ ਵੀ ਸਵਾਲ ਚੁੱਕੇ ਕਿ ਉਹਨਾਂ ਕੋਲ ਕੀ ਅਧਿਕਾਰ ਆ ਵੀਡੀਓ ਬਣਾਉਣ ਦਾ, ਪੰਚ ਨਹੀਂ, ਸਰਪੰਚ ਨਹੀਂ, ਤਿੰਨਾਂ ਨਾ ਤੇਰਾਂ ਚ ਨਾ ਸਪੇਰਾਂ ਚ।
ਮਹੰਤ ਕੋਲ ਕੀ, ਮਹੰਤ ਮਹੰਤ ਕੌਣ ਆ? ਕੀ ਆ ਉਹਦੇ ਕੋਲ? ਪੰਚ ਆ ਕਿ ਸਰਪੰਚ ਆ ਉਹ? ਉਹਦੇ ਕੋਲ ਕੀ ਅਧਿਕਾਰ ਆ? ਇਹ ਤਾਂ ਬਲਾਕ ਪ੍ਰਧਾਨ ਆ ਜੀ, ਪੰਦਰਾਂ ਪਿੰਡਾਂ ਦਾ ਬਲਾਕ ਪ੍ਰਧਾਨ ਆ, ਸੀਐਮ ਸਾਹਿਬ ਭਗਵੰਤ ਮਾਨ ਜੀ ਤੇ ਸਾਈਨ ਹੋਏ ਨੇ।
ਹੂੰ ਹੂੰ
ਬਲਾਕ ਪ੍ਰਧਾਨ, ਉਹਦੇ ਉਹਦੇ ਕੋਲ ਨਾ ਪੰਚ ਆ ਨਾ ਸਰਪੰਚ।
ਜੀ।
ਜੇ ਲੇਡੀ ਕੋਲ ਜਾਣਾ ਫਿਰ ਆਪਣੀ ਵਾਈਫ ਨੂੰ ਭੇਜੇ ਨਾ, ਉਹਦੇ ਕੋਲ ਵੀ ਕੀ ਅਧਿਕਾਰ ਆ?
ਹੂੰ ਹੂੰ
ਸੋ ਬੇਨਤੀ ਕਰਦੇ ਆ, ਚਾਰ ਮਹੀਨੇ ਪਹਿਲਾਂ ਜਿਹੜੀ ਦਰਖਾਸਤ ਦਿੱਤੀ ਹੋਈ ਆ, ਭੱਦੀ ਸ਼ਬਦਾਵਲੀ ਬੋਲੀ, ਗਾਲੀ ਗਲੋਚ ਕੀ- ਕੀਤਾ, ਮਾਰਨ ਦੀਆਂ ਧਮਕੀਆਂ ਦਿੱਤੀਆਂ ਸਦੀਕ ਜੀ ਨੂੰ, ਤੇ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਬੈਠੇ ਆ।
ਕੋਈ ਐਮਰਜੈਂਸੀ ਹੋ ਜਾਂਦੀ ਹੈ ਜੀ, ਰਸਤਾ ਰੁਕਿਆ ਬਾਈ, ਪੁਲਿਸ ਪ੍ਰਸ਼ਾਸਨ ਨੂੰ ਕਿਤੇ ਜਾਣਾ ਪੈਂਦਾ ਹੈ।
ਟਵਾਣਾ ਸਾਹਿਬ, ਰਸਤਾ ਤੁਸੀਂ ਕਹਿੰਦੇ ਹੋ, ਅਸੀਂ ਸਾਈਡ ਤੇ ਬਹਿ ਜੰਨੇ ਆ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਜੋ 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 ਸਵਾਲ ਬਣਦੇ ਨੇ ਕਾਨੂੰਨ, ਅਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਹਾਡੇ ਤੇ ਪਰਚਾ ਬਣਦਾ, ਉਹ ਕਹਿੰਦੇ ਤੂੰ ਕਰਾ ਲਾ, ਸਾਨੂੰ ਉਹਨਾਂ ਨੇ ਇਹ ਕਿਹਾ।
ਅਸੀਂ ਕਿਸੇ ਨੂੰ ਨਹੀਂ,
ਕਿਸੇ- ਕਿਸੇ ਨੂੰ ਲੋੜ ਆ, ਹੁਣੀ ਨਿਕਲੇ ਨੇ ਅੰਦਰ, ਉਰੋਂ ਦੀ ਚੱਲ ਕੇ ਗਏ ਨੇ, ਕਿਸੇ ਨੂੰ ਰੋਕਿਆ ਨਹੀਂ ਗਿਆ।
ਸਾਰੇ ਆ ਜਾ
ਜਿਹਨੂੰ ਥਾਣੇ ਪ੍ਰਸ਼ਾਸਨ ਨੇ ਬਾਹਰ ਜਾਣਾ, ਅਸੀਂ ਸਿਰਫ ਸ਼ਾਂਤਪੂਰਵਕ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਕਿਸੇ ਨੂੰ ਨਹੀਂ ਰੋਕਿਆ ਗਿਆ ਕੋਈ। ਜਿੱਥੇ ਪੁਲਿਸ ਨੇ ਬਾਹਰ ਜਾਣਾ, ਪੁਲਿਸ ਵੀ ਜਾ ਸਕਦੀ ਹੈ। ਜਿਹੜੇ ਬੰਦੇ ਨੂੰ ਕੋਈ ਲੋੜ ਆ ਅੰਦਰ, ਹੁਣ ਤੁਹਾਡੇ ਸਾਹਮਣੇ ਨਿਕਲ ਕੇ ਗਏ ਨੇ।
ਇਹ ਕੋਈ ਇਹ ਤਾਂ ਕੋਈ ਉਹ ਨਹੀਂ ਹੈਗਾ। ਦੇਖੋ, ਉਹਨਾਂ ਨੇ ਤੁਹਾਨੂੰ ਕਹਿਤਾ, ਤੁਸੀਂ ਕਿਹਾ ਵੀ ਤੁਸੀਂ ਰਸਤਾ ਰੋਕਿਆ, ਉਹਨਾਂ ਨੇ ਕਹਿਤਾ ਕਰ ਲੋ ਕੀ ਕਰਦੇ ਆ। ਅਸੀਂ ਨਹੀਂ ਇਹ ਗੱਲ ਕਹਿੰਦੇ, ਅਸੀਂ ਸਾਈਡ ਤੇ ਬਹਿ ਜੰਨੇ ਆ।
ਹੂੰ।
ਅਸੀਂ ਇਨਸਾਫ ਪਸੰ- ਪਸੰਦ ਵਿਅਕਤੀ ਆ, ਆਮ ਆਦਮੀ ਪਾਰਟੀ ਦੇ ਵਲੰਟੀਅਰ ਆ। ਜਿਹੜਾ ਉਹਦੇ ਨਾਲ ਧੱਕਾ ਹੋਇਆ, ਜੋ ਵੀਡੀਓ ਬਣੀ ਪਈ ਆ, ਜੋ ਘਰੇ ਜਾ ਕੇ ਧਮਕਾ ਕੇ ਆਇਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਜੀ ਜੀ ਕਪਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ? ਲੋਕ ਕਹਿ ਰਹੇ ਨੇ ਧਰਨਿਆਂ ਤੋਂ ਬਿਨਾਂ ਇਨਸਾਫ ਨਹੀਂ ਮਿਲਦਾ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਤੁਹਾਨੂੰ ਵੀ ਖੁਦ ਧਰਨੇ ਲਾਉਣੇ ਪੈ ਗਏ ਜੀ।
ਨਹੀਂ ਦੇਖੋ, ਆਵਾਜ਼ ਤਾਂ ਬੁਲੰਦ ਕਰਨੀ ਪੈਂਦੀ ਆ। ਅਸੀਂ ਵੀ ਇਹ ਜਿਹੜੀ ਸਾਰੇ ਬੈਠੇ ਆ ਇੱਥੇ ਧਰਨੇ ਲਾ ਲਾ ਕੇ ਇੱਥੇ ਆਏ ਹੋਏ ਨੇ, ਤੇ ਜੇ ਕੋਈ ਕੋਈ ਗਲਤ ਗੱਲ ਹੁੰਦੀ ਆ, ਪਹਿਲਾਂ ਅਸੀਂ ਅ, ਕਾਂਗਰਸ ਅਕਾਲੀਆਂ ਦੇ ਖਿਲਾਫ ਧਰਨੇ ਲਾ ਲਾ ਕੇ ਉਹਨਾਂ ਦੀਆਂ ਜੋ ਉਜਾਗਰ ਕੀਤੀਆਂ ਨੇ ਗੱਲਾਂ, ਇਹ ਤਾਂ ਹੀ ਅੱਜ ਇੱਥੇ ਸਾਰੇ ਬੈਠੇ ਆ।
ਪਰ ਸੀਐਮ ਸਾਹਿਬ ਕਹਿੰਦੇ ਨੇ, ਕਹਿੰਦੇ ਲੋਕ ਜੀ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ ਧਰਨੇ ਲਾਉਣ ਨੂੰ।
ਨਹੀਂ, ਨਹੀਂ ਨਹੀਂ ਇਦਾਂ ਨਹੀਂ ਹੈਗਾ, ਬਿਲਕੁਲ ਵੀ ਇਦਾਂ ਨਹੀਂ ਹੈਗਾ।
ਪਰ ਮਸਲਾ
ਤੇ ਪਰ ਜਿਹੜੀ ਇਹ ਨਜਾਇਜ਼ ਗੱਲ ਜਿਹੜੀ ਰਾਤ ਹੋਈ ਆ, ਬਿਲਕੁਲ ਸਰਾਸਰ ਨਜਾਇਜ਼ ਆ। ਜਿਹੜਾ ਪਰਚਾ ਹੋਇਆ ਉਹ ਤੁਹਾਨੂੰ ਪਤਾ ਕੀ ਹੋਇਆ ਜੀ? ਉਹ ਹੋਇਆ ਵੀ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਪਰਚਾ ਕੀਤਾ ਗਿਆ। ਕੀ ਕੰਮ ਸੀਗਾ, ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਨਰੇਗਾ ਵਰਕਰ ਕੰਮ ਕਰ ਰਹੇ ਆ, ਠੀਕ ਹੈ ਜੀ। ਇਹਦੇ ਵਾਸਤੇ ਦੇਖੋ, ਮੈਂ ਤੁਹਾਡੇ ਮਾਈਕ ਤੋਂ ਦੱਸਣਾ ਚਾਹੁੰਦਾ, ਅ, ਤੁਸੀਂ ਵੀ ਸਵਾਲ ਕਰਦੇ ਹੋ ਤੁਹਾਡੇ ਕੋਲ ਕੀ ਅਹੁਦਾ, ਕੀ ਅਹੁਦਾ। ਜਿਹੜਾ ਬੰਦਾ, ਕੋਈ ਬੰਦਾ ਜੀ ਪੰਜਾਬ ਦਾ ਵਾਸੀ ਹੋਣਾ ਚਾਹੀਦਾ, ਭਾਰਤ ਦਾ ਵਾਸੀ ਹੋਣਾ ਚਾਹੀਦਾ, ਠੀਕ ਹੈ ਜੀ। ਉਹ ਆਪਣੇ ਪਿੰਡ ਦਾ, ਭਾਦਸੋਂ ਦਾ, ਨਾਭੇ ਦਾ, ਉਹ ਕਿਤੇ ਵੀ ਜਾ ਕੇ ਕੋਈ ਬੰਦਾ ਕੋਈ ਵੀ ਗੱਲ ਪੁੱਛ ਸਕਦਾ, ਉਹਨੂੰ ਅਧਿਕਾਰ ਆ। ਇਹ ਅਧਿਕਾਰ ਦਿੱਤਾ ਸਾਨੂੰ ਸੰਵਿਧਾਨ ਨੇ, ਸਾਨੂੰ ਬੀ ਆਰ ਬਾਬਾ ਸਾਹਿਬ ਅੰਬੇਦਕਰ ਨੇ, ਠੀਕ ਹੈ ਜੀ। ਕੋਈ ਬੰਦਾ ਕਿਤੇ ਵੀ ਕੋਈ ਕੰਮ ਹੋ ਰਿਹਾ ਉਹ ਪੁੱਛ ਸਕਦਾ। ਜੇਕਰ ਉਹਨਾਂ ਨੇ ਬਣਾ ਲਿਆ ਤੇ ਜਿਹੜੀ ਗੱਲ ਸੀਗੀ ਤੁਹਾਨੂੰ ਟੈਕਨੀਕਲੀ ਤੁਹਾਨੂੰ ਪਤਾ ਵੈ ਸਾਰੀ ਗੱਲ ਦਾ, ਮੈਂ ਤੁਹਾਡੇ ਮਾਧਿਅਮ ਨੂੰ ਦੱਸਣਾ ਚਾਹੁੰਦਾ ਕਿ ਇੱਕ ਰੈਲੀ ਹੋਈ ਸੀ ਕਾਂਗਰਸ ਦੀ ਅ, ਨਾਭੇ 'ਚ, ਇਹ ਅ, ਸਾਰੇ ਲੀਡਰ ਇਹਨਾਂ ਦੇ ਆਏ ਸੀਗੇ ਉੱਥੇ। ਜਿਹੜੇ ਨਰੇਗਾ ਵਰਕਰਾਂ ਨੂੰ ਨਜਾਇਜ਼ ਤਰੀਕੇ ਦੇ ਨਾਲ ਜਿਹੜਾ ਮਹੰਤ ਖਨੌੜਾ ਉੱਥੋਂ ਦਾ ਅ, ਹੈਗਾ ਕੋਈ ਇੱਥੋਂ ਦਾ ਬੰਦਾ, ਉਹਦੇ ਘਰ ਵਾਲੀ ਅ, ਸਰਪੰਚ ਆ, ਤੇ ਆਪ ਤਾਂ ਹੈ ਨਹੀਂ ਉਹ, ਉਹ ਨਾ ਕੋਈ ਤੇਰਾਂ ਚ ਨਾ ਨੌ ਚ
ਕਹਿੰਦਾ ਜੀ ਮੈਂ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਆ ਪਟਿਆਲਾ ਦਿਹਾਤੀ ਦਾ।
ਪ੍ਰਧਾਨ ਸੀਗਾ ਉਹ, ਉਹ ਉਦਾਂ ਹੀ ਫੀਲਿੰਗ ਲਈ ਜਾਂਦਾ। ਉਹ ਉਹ ਸੀਗਾ, ਉਹ ਹੁਣ ਹੈ ਨਹੀਂ। ਉਹ ਜ- ਅ, ਪਾ- ਅ, ਕੋਈ ਪਾਰਟੀ ਦਾ ਜਿਹੜਾ ਮਰਜ਼ੀ ਬਣ ਜੇ ਜੀ, ਗੱਲ ਤਾਂ ਸਰਕਾਰ ਦੀ ਹੁੰਦੀ ਹੈ, ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ ਜੀ। ਤੇ ਕਹਿਣ ਦਾ ਭਾਵ ਇਹਨਾਂ ਨੇ ਗਲਤ ਤਰੀਕੇ ਦਾ ਨਰੇਗਾ ਵਰਕਰਾਂ ਉੱਥੇ ਲੈ ਕੇ ਗਏ ਇਹ, ਤੇ ਅ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਉਹਨਾਂ ਨੇ ਉੱਥੇ। ਨਾ ਜਦੋਂ ਉਹਨਾਂ ਦੀ ਵੀਡੀਓ ਬਣੀ ਆ, ਉੱਥੇ ਦੇ ਹੋਈ ਆ ਗੱਲ ਹੋਈ ਆ, ਸਾਡੇ ਬੰਦੇ ਬੈਠੇ ਆ ਖਨੌੜੇ ਪਿੰਡ ਦੇ ਆ ਬੈਠੇ ਨੇ ਭਾਈ ਸਾਹਿਬ ਜੀ, ਇਹਨਾਂ ਨੇ ਵੀਡੀਓ ਵੀ ਬਣਾਈ ਆ। ਉਸ ਟਾਈਮ ਨਾ ਤਾਂ ਉੱਥੇ ਕੋਈ ਮੇਟ ਸੀਗਾ ਤੇ ਇਹਨਾਂ ਦੇ ਦਸ ਤੋਂ ਬਾਰਾਂ ਬੰਦੇ ਘੱਟ ਸੀਗੇ ਜਿਹੜੇ ਉੱਥੇ ਰੈਲੀ 'ਚ ਗਏ ਹੋਏ ਸੀਗੇ, ਠੀਕ ਹੈ ਜੀ। ਤੇ ਇਹ ਮਸਲਾ ਸਿਰਫ ਆ ਸਾਰਾ ਜੀ।
ਉਹ ਕਹਿੰਦੇ ਜੀ ਉੱਥੋਂ ਜਿਹੜੇ ਸੈਕਟਰੀ ਸਾਹਿਬ ਸੀ ਉਹ ਪਹੁੰਚੇ ਨੇ, ਉਹਨਾਂ ਨੇ ਸਾਰਾ ਚੈੱਕ ਕੀਤਾ, ਜਿੰਨੇ ਬੰਦਿਆਂ ਦੀ ਹਾਜ਼ਰੀ ਸੀ ਓਨੇ ਬੰਦੇ ਹਾਜ਼ਰ ਸੀ ਉੱਥੇ, ਕੁਝ ਗੈਰ ਹਾਜ਼ਰ ਵੀ ਸੀ, ਉਹਨਾਂ ਦੀ ਹਾਜ਼ਰੀ ਨਹੀਂ ਸੀ ਲੱਗੀ।
ਉਹ ਸਾਰੀ ਉਹ ਸਾਰੀ ਵੀਡੀਓ ਬਣੀ ਹੋਈ ਆ, ਬਾਅਦ ਦੇ ਵਿੱਚ ਬਣਾਈ ਹੋਈ ਇਹਨਾਂ ਨੇ। ਪਹਿਲੀ ਵੀਡੀਓ ਇਹਨਾਂ ਕੋਲ ਪਈ ਆ, ਉਹ ਡਿਲੀਟ ਕੀਤੀ ਗਈ ਨੇ ਬਾਅਦ ਚ, ਠੀਕ ਹੈ ਜੀ। ਸੋ ਕਹਿਣ ਦਾ ਭਾਵ ਨ- ਗਲਤ ਤਰੀਕੇ ਦੇ ਨਾਲ, ਨਜਾਇਜ਼ ਤਰੀਕੇ ਦੇ ਨਾਲ ਕੋਈ ਵੀਡੀਓ ਮੰਨ ਲਓ ਬਣ ਵੀ ਗਈ ਆ, ਬੈਠੇ ਆ, ਸਾਡੀ ਬਣਾ ਲਓ ਵੀਡੀਓ ਕਿਹੜੀ ਬਣਾਉਣੀ ਆ ਜੀ, ਭੇਜ ਦਿਓ ਜਿਹਨੂੰ ਭੇਜਣੀ ਆ, ਠੀਕ ਹੈ ਜੀ। ਜੇ ਤੁਸੀਂ ਸਹੀ ਕੰਮ ਕਰ ਰਹੇ ਹੋ, ਤੁਹਾਨੂੰ ਫਿਰ ਡਰਨ ਦੀ ਕੀ ਲੋੜ ਆ ਜੀ? ਫਿਰ ਅ, ਇਹਦਾ ਮਤਲਬ ਇਹ ਆ ਵੀ ਕੋਈ ਬੰਦਾ ਮਤਲਬ ਆਵਾਜ਼ ਨਾ ਉਠਾਵੇ, ਇਹਨਾਂ ਦਾ ਮਤਲਬ ਇਹ ਆ, ਠੀਕ ਹੈ ਜੀ। ਇਹਨਾਂ ਨੂੰ ਪਿਛਲੇ ਸੱਤਰ ਸਾਲ ਤੋਂ ਇਹ ਭੁੱਸ ਪਿਆ ਹੈ, ਲੋਕਾਂ ਦੇ ਪਰਚੇ ਕਰਾਉਂਦੇ ਆ। ਉਹ ਸਾਹਮਣੇ ਖੜੇ ਐਸਐਸਓ ਸਾਹਿਬ ਹੁਣੇ ਆਏ ਨੇ, ਚਲੋ। ਤੇ ਪਰ ਤੁਸੀਂ ਥਾਣਾ ਭਾਰਸੋਂ ਪੁੱਛ ਲਓ ਜੀ, ਕਤਵਾਲੀ ਚਲੇ ਜਾਓ, ਸਦਰ ਚੱਲ ਜਾਓ, ਸਾਰੀਆਂ ਚੌਂਕੀਆਂ ਚੱਲ ਜਾਓ ਜੀ। ਸਾਡੇ ਐਮਐਲਏ ਸਾਹਿਬ ਨੇ, ਗੁਰਦੇਵ ਸਿੰਘ ਦੇਵਮਾਨ ਜੀ ਨੇ ਕਿਸੇ ਬੰਦੇ ਤੇ ਪਰਚਾ ਪਾਇਆ ਹੋਵੇ ਤਿੰਨ ਸਾਲਾਂ ਦੇ ਵਿੱਚ?
ਉਹ ਕਹਿੰਦੇ ਜੀ ਪ੍ਰੈਸ਼ਰਾਈਜ਼ ਗੁਰਦੇਵ ਸਿੰਘ ਦੇਵਮਾਨ ਕਰ ਰਿਹਾ, ਕਹਿੰਦੇ ਜੀ ਫੋਨ ਤੇ ਫੋਨ ਆ ਰਹੇ ਨੇ, ਐਦਾਂ ਦੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ।
ਇਹ ਤਾਂ ਇਹ ਇਹ ਫਿਰ ਫਿਰ ਪਰਚਾ ਕਿਵੇਂ ਹੋ ਗਿਆ?
ਫਿਰ ਪਰਚਾ ਕਿਵੇਂ ਹੋ ਗਿਆ ਜੀ? ਜੇ ਐਮਐਲਏ ਸਾਹਿਬ ਫੋਨ ਕਰਦੇ ਨੇ, ਫਿਰ ਪਰਚਾ ਕਿਵੇਂ ਹੋ ਗਿਆ? ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਨਾ ਕਰਨੀ ਅਸੀਂ, ਪਰ ਅਸੀਂ ਨਾ ਧੱਕਾ ਕਰਦੇ ਹਾਂ, ਨਾ ਧੱਕਾ ਸਹਿਣ ਦਿੰਦੇ ਹਾਂ। ਸੋ ਸੈਕਟਰੀ, ਨਰੇਗਾ ਵਾਲੇ ਸੈਕਟਰੀ ਨੇ ਡੇਢ ਸੌ ਬੂਟਾ ਲਵਾਇਆ ਸੀ ਮਹੰਤ ਹਰਵਿੰਦਰ ਖਨੌੜੇ ਦੀ ਉੱਥੇ ਜ਼ਮੀਨ ਲੱਗਦੀ ਸੀ। ਠੀਕ ਹੈ ਜੀ, ਸੜਕ ਤੇ ਤਾਂ ਆਪਾਂ ਲਾਉਣੇ ਆ ਨਾ ਦਰਖਤ ਇੱਕ ਪਾਸੇ ਦਾ ਆਪਾਂ ਅਭਿਆਨ ਚਲਾਇਆ ਹੋਇਆ ਵੀ ਦਰਖਤ।
ਜੀ, ਹੁਣ ਹੁਣ ਅਹਿਸਾਸ ਵੀ ਹੋ ਰਿਹਾ ਜੀ ਗਰਮੀ ਦੇਖ ਕੇ ਕਿ ਦਰਖਤ ਲੱਗਣੇ ਚਾਹੀਦੇ ਨੇ।
ਇੱਕ ਸੌ ਪੰਦਰਾਂ ਦਰਖਤ ਮਹੰਤ ਹਰਵਿੰਦਰ ਖਨੌੜੇ ਦੇ ਕਹਿਣ ਤੇ ਉਹਨੇ ਪਟਾਤੇ ਪੱਟ ਤੇ ਪੱਟਿਆ, ਪਿੰਡ ਬੈਠਾ ਸਾਰਾ, ਚਾਹੇ ਉੱਥੇ ਚਲੋ, ਕਿਉਂ ਮੇਰੀ ਜ਼ਮੀਨ ਨਾ ਖਰਾਬ ਹੋ ਜਾਏ।
ਪਟਾਤੇ ਜੀ,
ਯਾਰ ਸੜਕ ਤੇ ਪੰਚਾਇਤੀ ਜਗ੍ਹਾ, ਉੱਥੇ ਲਾ ਨਹੀਂ ਸਕਦੇ ਆਪਾਂ ਦਰਖਤ? ਉਹ ਦਰਖਤਾਂ ਦਾ ਵੀ ਉਹ ਤਾਂ ਪਰਚਾ ਬਣਦਾ ਉਹਦੇ ਤੇ, ਇਹ ਕਤਲ ਕੇਸ ਜਿੰਨਾ ਹੁੰਦਾ ਦਰਖਤਾਂ ਦਾ ਪਰਚਾ। ਸੋ ਉਹਦਾ ਕੀ ਅਧਿਕਾਰ ਆ? ਕਹਿੰਦਾ ਮੇਰੀ ਜ਼ਮੀਨ ਖਰਾਬ ਹੁੰਦੀ ਆ। ਦਰਖਤਾਂ ਨਾਲ ਜ਼ਮੀਨ ਖਰਾਬ ਹੁੰਦੀ ਆ? ਅਸੀਂ ਜ਼ਮੀਨ 'ਚ ਥੋੜੀ ਲਾ ਰਹੇ ਹਾਂ, ਪੰਚਾਇਤੀ ਜਗ੍ਹਾ ਜ਼ਮੀਨ ਉਹ ਲਾ ਰਹੇ ਹਾਂ। ਸੋ ਇਹਨੇ ਦਰਖਤ ਪਟਾਤੇ, ਬਦਮਾਸ਼ੀ ਕਰਦਾ ਜੀ ਪੂਰੀ। ਸੋ ਅਸੀਂ ਨਾ ਧੱਕਾ ਕਰਦੇ ਹਾਂ, ਨਾ ਧੱਕਾ ਸਹਿਣ ਦਿੰਦੇ ਹਾਂ।
ਮਾਨ ਸਾਹਿਬ ਦੇ ਧਿਆਨ ਚ ਹੈ ਜੀ ਦੇਵਮਾਨ ਜੀ ਦੇ ਕਿ ਮੇਰੇ ਵਰਕਰਾਂ ਨੂੰ, ਮੇਰੇ ਵਲੰਟੀਅਰਾਂ ਨੂੰ ਧਰਨਾ ਲਗਾਉਣਾ ਪੈ ਗਿਆ ਇਨਸਾਫ ਲੈਣ ਦੇ ਲਈ?
ਮਾਨ ਸਾਹਿਬ ਨਾਲ ਹਜੇ ਗੱਲ ਨਹੀਂ ਹੋਈ ਜੀ, ਕਿਉਂਕਿ ਉਹ ਲੁਧਿਆਣੇ ਇਲੈਕਸ਼ਨ, ਮੈਂ ਵੀ ਲੁਧਿਆਣੇ ਆਇਆ ਕਿਉਂਕਿ ਉਹ ਹੋਰ ਕਿਤੇ ਬਾਹਰ ਚ ਡਿਊਟੀ ਸੀ, ਸਾਡੀ ਹੋਰ ਕਿਤੇ ਆ।
ਜੀ,
ਮਾਨ ਸਾਹਿਬ ਲੁਧਿਆਣੇ ਮੀਟਿੰਗਾਂ ਕਰ ਰਹੇ ਨੇ, ਅੱਜ ਸੀਐਮ ਸਾਹਿਬ ਦੀ ਵੀ ਉੱਥੇ ਮੀਟਿੰਗ ਆ, ਨੁੱਕੜ ਮੀਟਿੰਗ ਆ।
ਸੀਨੀਅਰ ਜਿਹੜੇ ਸਾਡੇ ਸੀਨੀਅਰ ਨੇ, ਉਹਨਾਂ ਦੇ ਧਿਆਨ ਚ ਲਿਆਂਦਾ ਨਹੀਂ ਜਾਂਦਾ ਜੀ ਮਸਲਾ ਕਿ ਇਹ ਮਸਲਾ ਹੋ ਗਿਆ ਜੀ?
ਨਹੀਂ, ਕਿ ਸਾਨੂੰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਅਸੀਂ ਨਾਲ ਦੀ ਨਾਲ ਸਾਰੇ ਵਲੰਟੀਅਰਾਂ ਨੂੰ ਫੋਨ ਕਰਿਆ, ਇਕੱਠੇ ਹੋ ਕੇ ਅਸੀਂ ਬਹਿ ਗਏ। ਹਾਂਜੀ।
ਸੋ ਤਜਿੰਦਰ ਜੀ, ਆਮ ਆਦਮੀ ਦੇ ਯੋਧਿਆਂ ਨੂੰ ਇਹ ਧਰਨੇ ਲਗਾਉਣੇ ਪੈ ਗਏ ਜੀ, ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਤੇ ਲੋਕਾਂ ਨੇ ਸਵਾਲ ਚੱਕਣੇ ਨੇ ਜੀ, ਕਹਿੰਦੇ ਫਿਰ ਆਮ ਲੋਕਾਂ ਨੂੰ ਕੀ ਇਨਸਾਫ ਮਿਲੂਗਾ?
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਅਸੀਂ ਕੋਈ ਇਹ ਨਹੀਂ ਹੈਗਾ ਵੀ ਕਿਸੇ ਦਾ ਰਸਤਾ ਰੋਕਿਆ, ਸਾਈਡ ਤੇ ਬੈਠੇ ਆ। ਜੇ ਕਿਸੇ ਨੇ ਆਉਣਾ ਜਾਣਾ ਥਾਣੇ ਜਾ ਸਕਦਾ, ਆ ਸਕਦਾ। ਪਰ ਜਿਹੜੀ ਗੱਲ ਕਰਦੇ ਹੋ ਤੁਸੀਂ ਧਰਨੇ ਦੀ, ਇਹ ਪੁਲਿਸ ਨਾਲ ਇੱਕ ਪ੍ਰੈਸ਼ਰਾਈਜ਼ ਕਰਕੇ ਰਾਤ ਤੁਸੀਂ ਉਰੇ ਸੀਗੇ, ਤੁਹਾਡੇ ਸਾਹਮਣੇ ਮੈਂ ਤੁਹਾਨੂੰ ਇੱਕ ਉੱਥੇ ਕਰਕੇ ਦਿਖਾਓ ਜੀ ਵੀਡੀਓ, ਮੈਂ ਤੁਹਾਨੂੰ ਦੱਸਦਾ। ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਕੇ ਦਸ ਬੰਦਿਆਂ ਨੇ, ਵੀਹ ਨੇ ਧੱਕੇ ਨਾਲ ਪ੍ਰੈਸ਼ਰਾਈਜ਼ ਕਰਕੇ ਪਰਚਾ ਦਰਜ ਕਰਾਇਆ ਜੀ। ਕੋਈ ਪੁਲਿਸ ਹੁੰਦੀ ਹੈ ਲੋਕਾਂ ਦੇ ਹੱਕਾਂ ਲਈ ਲੜਨ ਲਈ, ਹੱਕਾਂ ਨਜਾਇਜ਼ ਜਿਹੜੇ ਗੱਲਾਂ ਹੁੰਦੇ ਨੇ ਉਹਨਾਂ ਦਾ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਜੇ ਬੰਦਾ ਕ੍ਰਾਈਮ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ। ਪਰ ਇਹਨਾਂ ਬੰਦਿਆਂ ਨੇ ਰਾਤ ਪੁਲਿਸ ਨੂੰ ਇੰਨਾ ਜ਼ਿਆਦਾ ਟੌਰਚਰ ਤਰੀਕੇ ਨਾਲ, ਮਤਲਬ ਇੱਕ ਵਾਰ ਹਾਈ ਚੈੱਕ ਕਰ ਲਿਆ ਸਿਸਟਮ ਵੀ ਮਜਬੂਰਨ ਪੁਲਿਸ ਨੂੰ ਪਰਚਾ ਦੇਣਾ ਪਿਆ। ਐਸਐਚਓ ਸਾਹਿਬ ਨੂੰ ਭੱਦੀ ਸ਼ਬਦਾਵਲੀ ਬੋਲੀ ਗਈ। ਤੁਹਾਡੇ ਚੈਨਲ ਦੀ ਤੇ ਵੀਡੀਓ ਪਈ ਆ, ਤੁਸੀਂ ਦੇਖੀ ਹੈ ਤੁਸੀਂ ਉਰੇ, ਤੁਸੀਂ ਦੱਸ ਸਕਦੇ ਹੋ ਟਿਵਾਣਾ ਸਾਹਿਬ ਚੰਗੀ ਤਰ੍ਹਾਂ, ਕਿਉਂਕਿ ਤੁਸੀਂ ਉਹ ਟਾਈਮ ਤੇ ਮੌਜੂਦ ਸੀਗੇ ਉਰੇ, ਵੀ ਜਿਹੜੀ ਉਰੇ ਸ਼ਬਦਾਵਲੀ ਐਸਐਚਓ ਸਾਹਿਬ ਨੂੰ ਬੋਲੀ ਗਈ ਹੈ ਉਹ ਕਿੰਨੀ ਕੁ ਚੰਗੀ ਹੈ।
ਜੀ, ਅਸੀਂ ਉਰੇ ਕਵਰੇਜ ਕੀਤੀ ਆ
ਨੁਮਾਇੰਦਗੀ ਕਰ ਰਹੇ ਨੇ ਥਾਣੇ ਦੀ, ਉਹ ਉਰੇ ਲੋਕਾਂ ਦੇ ਲਈ ਦਿਨ ਰਾਤ ਇੱਕ ਕੀਤਾ ਹੋਇਆ ਉਹਨਾਂ ਨੇ, ਕਿੰਨਾ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਹੋਊਗਾ ਬੰਦਿਆਂ ਨੇ ਰਾਤ ਪਰਚਾ ਦਰਜ ਕਰਨ ਲਈ।
ਔਰ ਇਹ ਜਿਹੜੀ ਰਾਜਨੀਤੀ ਹੈ, ਕਾਂਗਰਸ ਪਾਰਟੀ ਹਮੇਸ਼ਾ ਹੀ ਪਰਚਿਆਂ ਦੀ ਰਾਜਨੀਤੀ ਕਰਦੀ ਆਈ ਹੈ। ਇਹਨਾਂ ਨੂੰ ਪਿਆ ਹੋਇਆ ਭੁਸਾ ਨਜਾਇਜ਼ ਜ਼ਮੀਨਾਂ ਦੱਬਣ ਦਾ, ਨਜਾਇਜ਼ ਕਬਜ਼ੇ ਕਰਨ ਦਾ ਤੇ ਨਜਾਇਜ਼ ਪਰਚੇ ਕਰਾਉਣ ਦਾ। ਇਹ ਰਾਤ ਜਿਹੜਾ ਇਹਨਾਂ ਨੇ ਇਲੈਕਸ਼ਨ ਲੜੀ ਤਰਨ ਨੇ ਜੀ, ਤਰਨ ਨੇ ਇਲੈਕਸ਼ਨ ਲੜੀ, ਇਹ ਇਲੈਕਸ਼ਨ ਕਰਕੇ ਇਹਨਾਂ ਦਾ ਇੱਕ ਜੋ ਪਿੰਡ ਦਾ ਵਿਵਾਦ ਹੈ, ਇਲੈਕਸ਼ਨ ਦੀ ਵਿਵਾਦ ਛੜਿਆ ਹੋਇਆ, ਇਹਦੇ ਬਾਅਦ ਪਏ ਹੋਏ ਨੇ। ਸਦੀਕ ਖਾਨ ਦੇ ਘਰ ਜਾ ਕੇ ਮਹੰਤ ਨੇ, ਮੈਨੂੰ ਲੱਗਦਾ ਚੰਗੀ ਤਰ੍ਹਾਂ ਤੁਹਾਨੂੰ ਉੱਥੇ ਦੇ ਪਿੰਡ ਦੇ ਵਾਸੀ ਦੱਸ ਸਕਦੇ ਨੇ ਕਿੰਨੇ ਬੰਦੇ ਸੀਗੇ ਜੀ, ਪੰਜਾਹ ਬੰਦੇ। ਪੰਜਾਹ ਬੰਦਿਆਂ ਨੇ ਜਾ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ। ਕੰਪਲੇਂਟ ਉਰੇ ਮੌਜੂਦ ਦਿੱਤੀ ਹੋਈ ਹੈ ਜੀ ਥਾਣੇ, ਠੀਕ ਹੈ। ਅੱਜ ਤੱਕ ਕਦੇ ਧੱਕੇ ਨਾਲ ਪੁਲਿਸ ਨੂੰ ਕਿਹਾ ਵੈਰੀਫਾਈ ਕਰੋ, ਵੈਰੀਫਾਈ ਕਰਕੇ ਪਰਚਾ ਕਰੋ, ਅੱਜ ਤੱਕ ਅਸੀਂ ਕਿਸੇ ਨੇ ਪੁਲਿਸ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਪਰ
ਅੱਜ ਦਾ ਧਰਨਾ ਕਿਉਂ ਲੱਗਿਆ ਜੀ ਫਿਰ? ਪ੍ਰੈਸ਼ਰਾਈਜ਼ ਕਰਨ ਨੂੰ ਆ ਜਾਂ ਕਿੱਦਾਂ ਲੱਗਿਆ ਜੀ?
ਅਸੀਂ ਆਪਣੇ ਵਲੰਟੀਅਰ ਨਾਲ ਖੜੇ ਆ ਜੀ, ਐਮਐਲਏ ਸਾਹਿਬ ਨਾਲ ਅਸੀਂ ਗੱਲ ਕਰਨੀ ਹਾਲੇ, ਅਸੀਂ ਆਪਣੇ ਵਲੰਟੀਅਰ ਨਾਲ ਖੜੇ ਆ। ਉਹ ਗਰੀਬ ਬੰਦੇ ਨਾਲ ਧੱਕਾ ਹੋਇਆ, ਆਮ ਆਦਮੀ ਪਾਰਟੀ ਉਹਨੇ ਸਰਪੰਚੀ ਲੜੀ, ਉਹਨੂੰ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵੀ ਆਵਾਜ਼ ਦਬਾਈ ਜਾਵੇ। ਸਰਪੰਚੀ ਯਾਰ ਇਲੈਕਸ਼ਨ ਕੋਈ ਬੰਦਾ ਵੀ ਲੜ ਸਕਦਾ ਜੀ, ਇਹਦਾ ਮਤਲਬ ਇਹ ਥੋੜੀ ਹੈ ਵੀ ਤੁਸੀਂ ਪਿੰਡ ਦੇ ਧੜੱਲੇਦਾਰ ਬੰਦੇ ਹੋ ਤਾਂ ਗਰੀਬ ਬੰਦਾ ਪਿੰਡ 'ਚ ਇਲੈਕਸ਼ਨ ਨਾ ਲੜੇ, ਪਿੰਡ ਥੋੜੀ ਛੱਡ ਕੇ ਚਲਾ ਜਾਊਗਾ ਜੀ ਗਰੀਬ ਬੰਦਾ। ਹੱਕ ਹੈ ਜੀ, ਇਲੈਕਸ਼ਨ ਲੜੂਗਾ ਉਹ, ਸੰਵਿਧਾਨ ਆ ਸਾਡਾ, ਤੇ ਅਸੀਂ ਉਹਦੇ ਨਾਲ ਖੜੇ ਆ, ਡਟ ਕੇ ਖੜੇ ਆ। ਤੇ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕਰਨਾ ਆ ਵੈਰੀਫਾਈ ਕਰਕੇ ਪਰਚਾ ਕੈਂਸਲ ਕੀਤਾ ਜਾਵੇ। ਹਾਂ, ਜਿਹੜੀ ਸਦੀਕ ਖਾਨ ਦੇ ਘਰੇ ਜਾ ਕੇ ਮਹੰਤ ਖਨੌੜੇ ਨੇ ਧਮਕੀਆਂ ਦਿੱਤੀਆਂ ਨੇ, ਉਹਦੇ ਤੇ ਅਸੀਂ ਕਾਰਵਾਈ ਕਰਾਵਾਂਗੇ। ਅਸੀਂ ਉਰੇ ਬੈਠੇ ਆ। ਹਾਂ, ਤੁਸੀਂ ਪਹਿਲਾਂ ਗੱਲ ਕੀਤੀ ਵੀ ਕਿਸੇ ਨੇ ਉਹਦੀ ਰਸਤਾ ਬਲੌਕ ਕੀਤਾ, ਕੋਈ ਰਸਤਾ ਬਲੌਕ ਨਹੀਂ ਕੀਤਾ ਹੋਇਆ, ਕੋਈ ਮਰਜ਼ੀ ਆ ਸਕਦਾ, ਕੋਈ ਮਰਜ਼ੀ ਜਾ ਸਕਦਾ। ਅਸੀਂ ਹਿੱਤਾਂ ਲਈ ਲੜਨਾ ਆ, ਸਾਡਾ ਵਲੰਟੀਅਰ ਨਾਲ ਧੱਕਾ ਹੋਇਆ, ਅਸੀਂ ਉਹਦੇ ਹੱਕ 'ਚ ਖੜੇ ਹਾਂ, ਅਸੀਂ ਖੜਦੇ ਰਹਾਂਗੇ। ਤੇ ਅਸੀਂ ਕੋਈ ਧਰਨਾ ਨਹੀਂ ਲਾਇਆ। ਤੁਸੀਂ ਇਹ ਕਹਿ ਸਕਦੇ ਹੋ ਵੀ ਅਸੀਂ ਧਰਨਿਆਂ 'ਚ ਨਿਕਲੀ ਹੋਈ ਆਮ ਆਦਮੀ ਪਾਰਟੀ, ਇਹਨਾਂ ਨੂੰ ਤਾਂ ਅਸੀਂ ਹੁਣ ਕੱਢਿਆ ਕਾਂਗਰਸ ਨੂੰ ਬਾਹਰੋਂ, ਇਹ ਤਾਂ ਕੋਠਿਆਂ 'ਚ ਬਹਿ ਕੇ ਪਰਚੇ ਕਰਾਉਂਦੇ ਸੀਗੇ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਊਗਾ, ਫੋਨ ਆਉਂਦੀ ਇੱਕ ਫੋਨ ਤੇ ਜਾਲੀ ਪਰਚੇ ਹੁੰਦੇ ਰਹੇ ਨੇ ਲੋਕਾਂ ਤੇ, ਜਾਲੀ ਕਬਜ਼ੇ ਕਰਾਉਂਦੇ ਰਹੇ ਨੇ। ਇਹਨਾਂ ਦੇ ਮੰਤਰੀ ਨੇ ਜੋ ਘਟਾਲੇ ਕੀਤੇ ਨੇ ਉਹ ਸਭ ਦੇ ਸਾਹਮਣੇ, ਜੇਲ੍ਹ ਜਾ ਕੇ ਆਇਆ ਜੀ ਉਹ, ਅੱਜ ਉਹ ਪ੍ਰੋਟੈਸਟ ਕਰਕੇ ਗਿਆ ਜੀ ਉਰੇ, ਬੱਚਿਆਂ ਦੇ ਵਜ਼ੀਫੇ ਖਾ ਗਿਆ ਉਹ।
ਅੱਜ ਉਹ ਧਰਨੇ ਤੇ ਬੈਠਾ,
ਉਹ ਉਹ ਹੈ ਹੱਕਦਾਰ ਧਰਨੇ 'ਚ ਬੈਠਣ ਦਾ? ਇਹਨਾਂ ਨੇ ਧੱਕਾ ਕੀਤਾ ਰਾਤ ਉਰੇ, ਪੁਲਿਸ ਨੂੰ ਗਲਤ ਪ੍ਰੈਸ਼ਰਾਈਜ਼ ਕੀਤਾ, ਐਸਐਚਓ ਸਾਹਿਬ ਨੂੰ ਗਲਤ ਬੋਲੇ ਨੇ, ਅਸੀਂ ਉਹਦੇ ਬਣਦੀ ਕਾਰਵਾਈ ਕਰਾਵਾਂਗੇ ਮਹੰਤ
ਜੀ।
ਇੱਕ ਗੱਲ ਲਾਸਟ ਵਾਲੀ, ਪਹਿਲਾਂ ਵੀ ਮੈਂ ਬੋਲ ਚੁੱਕਿਆ, ਜਿਹੜਾ ਮਹੰਤ ਹਰਵਿੰਦਰ ਖਨੌੜਾ ਨਾ ਲੋਕਾਂ ਨੂੰ ਕਹਿੰਦਾ, ਮੈਂ ਆਮ ਲੋਕਾਂ ਨੂੰ ਨਾਭੇ ਦੇ ਹਲਕੇ ਦੇ ਨੂੰ ਬੇਨਤੀ ਕਰਦਾ, ਇਹ ਕਹਿੰਦਾ ਮੇਰੀ ਹਰਪਾਲ ਚੀਮਾ ਜੀ ਨਾਲ ਸਿੱਧੀ ਆ। ਮੈਂ ਚੀਮਾ ਸਾਹਿਬ ਨੂੰ ਵੀ ਕਹਿੰਦਾ, ਚੀਮਾ ਸਾਹਿਬ ਇਹ ਤੁਹਾਡਾ ਨਾਂ ਯੂਜ਼ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦਾ, ਕਹਿੰਦਾ ਮੁੱਖ ਮੰਤਰੀ ਦੀ ਭੈਣ ਨਾਲ ਸਾਡੀ ਰਿਸ਼ਤੇਦਾਰੀ ਪੈਂਦੀ ਆ, ਇਹ ਵੀ ਇਹ ਗੱਲ ਕਹਿੰਦਾ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਇਹ ਤੁਹਾਡਾ ਨਾਮ ਯੂਜ਼ ਕਰਕੇ ਆਮ ਲੋਕ ਗਰੀਬ ਪਰਿਵਾਰਾਂ ਤੇ ਪਰਚੇ ਕਰਾਉਂਦਾ, ਸੋ ਇਹ ਚੀਜ਼ ਦਾ ਧਿਆਨ ਦਿੱਤਾ ਜਾਵੇ।
ਡੇਟ ਦਿਖਾਓ, ਅਸੀਂ ਵੈਰੀਫਾਈ ਕਰਨ ਨੂੰ ਕਿਹਾ ਐਸਐਚਓ ਸਾਹਿਬ ਨੂੰ, ਵੈਰੀਫਾਈ ਕਰਕੇ ਹਾਲੇ ਤੱਕ ਕਿਸੇ ਨਾਲ ਧੱਕੇ ਧੱਕੇ ਦਾ ਪਰਚਾ ਨਹੀਂ ਹੋਇਆ ਜੀ।
ਆਹ ਦੇਖ ਲਓ, ਚਾਰ ਮਹੀਨੇ
ਜੇ ਤੁਸੀਂ ਕਹਿ ਦੋ ਕਿਸੇ ਨਾਲ ਹਲਕੇ 'ਚ ਇੱਕ ਵੀ ਬੰਦੇ ਤੇ ਧੱਕੇ ਨਾਲ ਪਰਚਾ ਹੋ ਗਿਆ, ਆਹ ਦੇਖ ਲਓ, ਡੇਟ ਦੇ ਸਕਦੇ ਹੋ, ਵੈਰੀਫਾਈ ਕਰਕੇ ਐਸਐਚਓ ਸਾਹਿਬ ਨੂੰ ਪਰਚਾ ਦਰਜ ਕਰਨ ਨੂੰ ਕਿਹਾ
ਜੀ। ਜੀ, ਸੋ ਵੈਰੀਫਾਈ ਕਰਕੇ ਪਰਚਾ ਦਰਜ ਕਰਨ ਨੂੰ ਕਿਹਾ ਜਾ ਰਿਹਾ ਏ।
ਹਾਂਜੀ ਵਿਕਰ ਜੀ, ਕਿੱਧਰ ਨੂੰ ਸਿਸਟਮ ਚੱਲ ਰਿਹਾ ਜੀ? ਪਿੰਡ ਦਾ ਮਾਹੌਲ ਆ ਕਹਿੰਦੇ ਗਰਮਾਇਆ ਵਾ ਜੀ ਖਨੌੜੇ ਪਿੰਡ ਦਾ।
ਹਾਂ ਜੀ, ਤੁਹਾਨੂੰ ਪਤਾ ਹੀ ਹੈ ਇਹ ਗੱਲ ਦਾ, ਬਿਲਕੁਲ ਝੂਠਾ ਪਰਚਾ ਕਰਾਇਆ ਇਹਨਾਂ ਨੇ, ਕੋਈ ਐਡੀ ਗੱਲ ਨਹੀਂ ਦੀ ਪਰਚੇ ਵਾਲੀ। ਤੇ ਨਰੇਗਾ ਇਹ ਬੰਦਾ ਤੇ ਅ, ਰੈਲੀ 'ਚ ਬੰਦੇ ਲੈ ਗਏ ਆਪਦੇ ਤੇ ਉੱਥੋਂ ਉਹ ਚੈਕਿੰਗ ਤੇ ਵਾਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਪਾਸੋਂ ਤੋਂ ਨਰੇਗਾ ਵਾਲਾ ਮੇਟ ਦੀ ਜਿਹੜਾ ਉਹ ਪਾਸੋਂ ਤੋਂ ਮੁੜ ਗਏ। ਇਹ ਘੰਟਾ ਡੇਢ ਘੰਟਾ ਉੱਥੇ ਰੌਲਾ ਪੈ ਗਿਆ। ਸੈਕਟਰੀ ਸਾਹਿਬ ਆ ਗਏ ਉੱਥੇ, ਪੰਚਾਇਤ ਸੈਕਟਰੀ, ਉਹਨੇ ਗੱਲ ਨਿਬੇੜਤੀ, ਕੁਛ ਨਹੀਂ ਹੋਇਆ। ਉਹ ਗੱਲ ਨਿਬੇੜ ਕੇ ਚਲਿਆ ਗਿਆ। ਇਹਨੇ ਸੋਚਿਆ ਫਿਰ ਵੀ ਹਾਂ ਹੁਣ ਆਪਾਂ ਇਹਨੇ ਨਰੇਗਾ ਵਾਲਿਆਂ ਨੂੰ ਕਹਿ ਕੇ, ਕਿਉਂ ਜਿਹੜਾ ਨਰੇਗਾ 'ਚ ਨਹੀਂ ਲੱਗ- ਅਹ ਇਹਨਾਂ ਦੇ ਆਖੇ ਲੱਗੂਗਾ, ਉਹ ਕਹਿੰਦਾ ਨਰੇਗਾ 'ਚ ਲਾਉਂਦੇ ਨਹੀਂ ਅਸੀਂ। ਮਹੰਤ ਕਹਿੰਦਾ।
ਅੱਛਾ, ਜਿਹੜਾ ਇਹਨਾਂ ਦੇ ਨਾਲ ਨਹੀਂ ਤੁਰਦਾ ਉਹਨੂੰ ਨਰੇਗਾ ਦਾ ਕੰਮ ਨਹੀਂ ਦਿੱਤਾ ਜਾਂਦਾ?
ਨਾ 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 ਨਾ, ਉਹਨੂੰ ਕੋਈ ਕੰਮ ਨਹੀਂ ਦਿੱਤਾ ਜਾਊਗਾ।
ਉਹ ਕਹਿੰਦੇ ਜੀ ਕੋਈ ਪਿੰਡ ਚੋਂ ਇੱਕ ਵੀ ਬੰਦਾ ਸਾਬਤ ਕਰ ਦੇ, ਇੱਥੇ ਕਿਹਾ ਸੀ ਕਿ ਤੁਸੀਂ ਕੋਈ ਪਾਰਟੀ ਬੇਸ ਤੇ ਕੋਈ ਕਿਸੇ ਨਾਲ ਕੋਈ ਰੰਜਿਸ਼ ਰੱਖਦੇ ਹੋ।
ਮੈਂ ਕਹਿੰਦਾ ਮੈਂ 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 ਹਾਂ, ਮੈਂ ਦੱਸਦਾ, ਉਹ ਬੈਠੇ ਨੇ ਨਰੇਗਾ ਵਾਲੇ ਸਾਡੇ ਨਾਲ ਬੈਠੇ ਨੇ, ਇੱਧਰ ਸੁਣ ਲਓ ਜੀ ਗੱਲ।
ਜੀ।
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਅੱਜ ਵੀ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਨਰੇਗਾ ਵਾਲੇ ਸਾਰੇ ਉੱਥੇ ਚੱਲੋ, ਵੀ ਨਹੀਂ ਅਸੀਂ ਤੁਹਾਡੇ ਤੁਹਾਨੂੰ ਕੰਮ ਤੇ ਨਹੀਂ ਲਾਉਣਾ। ਤੇ ਜਿਹੜਾ ਮੇਟ ਆ ਨਾ ਦਰਸ਼ਨ ਸਿੰਘ, ਉਹ ਦੁਕਾਨਦਾਰੀ ਕਰਦਾ ਤੇ ਉਹ ਕੰਮ ਮੀਟਿੰਗ ਤਾਂ ਕਰਦੇ ਹੀ ਨਹੀਂ, ਉੱਥੇ ਤਾਂ ਰਹਿੰਦੇ ਨਹੀਂ ਉਹ। ਉਹ ਲਾ ਕੇ ਹਾਜ਼ਰੀ ਦੋ ਵਜੇ ਰੋਟੀ ਖਾਣ ਆਉਂਦਾ, ਫੇਰ ਹਾਜ਼ਰੀ ਲਾਉਣਾ ਜਾਂਦਾ ਉੱਥੇ, ਹਾਜ਼ਰੀ ਲਾ ਕੇ ਫੋਟੋ ਖਿੱਚਦਾ, ਫੇਰ ਵਗ ਜਾਂਦਾ। ਤੇ ਰੌਲਾ ਤਾਂ ਇਹ ਗੱਲ ਦਾ ਅਸਲੀ।
ਜੀ।
ਹਾਂ।
ਮਨਪ੍ਰੀਤ ਜੀ, ਇੱਕ ਵਾਰ ਫੇਰ ਦਰੀਆਂ ਵਸਾਉਣੀਆਂ ਪੈ ਗਈਆਂ ਜੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਰੀਆਂ ਤਾਂ ਦੇਖੋ ਜੀ, ਜਦੋਂ ਸਾਡੇ ਇੱਕ ਇਮਾਨਦਾਰ ਐਮਐਲਏ ਸਾਹਿਬ ਲਈ ਇਹ ਜਿਹੜੇ ਕਾਂਗਰਸੀ ਨੇ ਜਦ ਸੱਜ ਦਾ ਬੋਲੇ ਸਾਲ ਨਹੀਂ ਕੀ ਬੋਲੇ, ਇਹ ਜਿਹੜੇ ਇਹਨਾਂ ਦੇ ਮੰਤਰੀ ਸਾਹਿਬ ਰਾਤ ਧਰਨੇ ਦੇ ਵਿੱਚ ਬੈਠੇ ਸੀ, ਉਹ ਛੋਟੇ ਛੋਟੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਵਜ਼ੀਫਾ ਖਾ ਗਏ। ਤੇ ਟਿਵਾਣਾ ਸਾਹਿਬ ਕਿਸੇ ਟਾਈਮ ਫ੍ਰੀ ਟਾਈਮ ਮੇਰੇ ਕੋਲ ਆਇਓ ਤੇ ਕੱਲੀ ਕੱਲੀ ਡਿਟੇਲ ਦੇਵਾਂਗਾ। ਮੇਰੇ ਮੇਰੀ ਆਦਤ ਆ, ਮੈਂ ਕਦੇ ਨਾ ਝੂਠ ਨਹੀਂ ਬੋਲਦਾ। ਇਹ ਇਹਨਾਂ ਦਾ ਮੰਤਰੀ ਤੇ ਇਹ ਜਿਹੜੇ ਆਪਣੇ ਖਨੌੜਾ ਸਾਹਿਬ ਉਦੋਂ ਚੇਅਰਮੈਨ ਸੀਗੇ ਪੰਜਾਬ ਦੇ, ਤੇ ਇਹਨਾਂ ਦੇ ਜਿਹੜੇ ਹੋਰ ਨਾਲ ਦੇ ਜਿਹੜੇ ਬੰਦੇ ਹੁੰਦੇ ਸੀ, ਇਹਨਾਂ ਨੇ ਕਰੋੜਾਂ ਰੁਪਈਆ ਨਾਭੇ ਟਰੱਕ ਯੂਨੀਅਨ ਦੇ ਵਿੱਚੋਂ ਖਾਧਾ ਹੈ। ਗੱਲਾਂ ਕਰਦੇ ਨੇ ਇਹ ਐਮਐਲਏ ਸਾਹਿਬ ਦੀਆਂ। ਪਹਿਲੀ ਵਾਰ ਹੋਇਆ ਜਦੋਂ ਸਰਕਾਰ ਬਣੀ ਤੇ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮਐਲਏ ਹਲਕਾ ਨਾਭਾ ਤੇ ਮੈਂ ਉਹਨਾਂ ਦੇ ਨਾਲ ਸੀ। ਸਰਕਾਰ ਬਣੀ ਨੂੰ ਦਸ ਦਿਨ ਹੋਏ ਤੇ ਜੋ ਕਦੇ ਨਹੀਂ ਸੀ ਹੋਇਆ, ਜਿਹੜੇ ਲੋਕਾਂ ਦੀਆਂ ਪੇਮੈਂਟਾਂ ਹੁੰਦੀਆਂ ਸੀ ਉਹ ਪਹਿਲੀ ਵਾਰੀ ਸਿੱਧੇ ਟਰੱਕ ਜਿਹੜੇ ਜਿਨ੍ਹਾਂ ਦੇ ਟਰੱਕ ਨੇ ਉਹਨਾਂ ਦੇ ਮਾਲਕਾਂ ਦੇ ਖਾਤੇ ਦੇ ਵਿੱਚ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੈਣ ਲਾਈਆਂ ਨੇ। ਐਮਐਲਏ ਸਾਹਿਬ ਨੇ ਸਾਨੂੰ ਕਿਹਾ ਵੀ ਇਹਨਾਂ ਦੇ ਖਾਤੇ ਦੇ ਵਿੱਚ ਪੇਮੈਂਟਾਂ ਪਾਉਣੀਆਂ ਜਾਂਦੀਆਂ ਨੇ। ਇਹ ਲੋਕ
ਉਹ ਕਹਿੰਦੇ ਜੀ ਪੰਜ ਪੰਜ ਲੱਖ ਰੁਪਏ ਤੇ ਥਾਣੇ ਚਾੜ ਤੇ ਠੇਕਿਆਂ ਤੇ ਰੁਪਈਏ ਇਕੱਠੇ ਕਰ ਰਹੇ ਨੇ।
ਉਹ ਬਾਈ ਜੀ ਉਹਨਾਂ ਤੋਂ ਚੱਲਿਆ ਨਹੀਂ ਜਾਂਦਾ, ਉਹਨਾਂ ਨੇ ਪਹਿਲਾਂ ਆਦਤਾਂ ਉੱਕਣੇ ਪਈਆਂ ਹੋਈਆਂ ਨੇ ਉਹਨਾਂ ਨੂੰ। ਹੁਣ ਆਇਆ ਹੋਇਆ ਪਿਆ ਵੀ ਛੇਤੀ ਸਾਡੀ ਵਾਰੀ ਆ ਜਾਵੇ, ਦੁਬਾਰੇ ਫੇਰ ਲੁੱਟੀ। ਅਸੀਂ ਤਾਂ ਯਾਰ ਆਮ ਘਰਾਂ ਦੇ ਮੁੰਡਿਆਂ ਨਾ ਤਾਂ ਅਸੀਂ ਪਹਿਲਾਂ ਕਦੇ ਕੁਛ ਇਹੋ ਜਿਹਾ ਕਰਿਆ, ਤੇ ਹੁਣ ਤੁਸੀਂ ਜਾ ਕੇ ਪੁੱਛ ਲਓ, ਜੇ ਇਹਨਾਂ ਨੇ ਇੰਨੇ ਵਧੀਆ ਕੰਮ ਕਰੇ ਤਾਂ ਸਾਢੇ ਬਵੰਜਾ ਹਜ਼ਾਰ ਤੇ ਹਾਰਿਆ ਜੀ ਮੰਤਰੀ, ਸਾਢੇ ਬਵੰਜਾ ਹਜ਼ਾਰ ਤੇ ਰਿਕਾਰਡ ਤੋੜਿਆ ਜੀ।
ਹਾਂ, ਉਹ ਤਾਂ ਸਾਢੇ ਬਵੰਜਾ ਤੇ ਤਾਂ ਸੌਰੀ ਅਕਾਲੀ ਦਲ ਵਾਲਾ ਹਾਰਿਆ, ਤਾਂ ਅਠਾਹਠ ਹਜ਼ਾਰ ਤੇ ਹਾਰਿਆ ਜੀ। ਜ਼ਮਾਨਤ ਜ਼ਬਤ ਹੋਈ ਹੈ ਇਹਦੀ ਮੰਤਰੀ ਸਾਹਿਬ ਦੀ। ਇਹਨੇ ਲੋਕਾਂ ਦਾ ਕੱਢਤਾ ਜਲੂਸ ਜੀ, ਉੱਥੇ ਅੱਠ ਸੌ ਟਰੱਕ ਹੁੰਦਾ ਸੀ, ਉਹ ਤੋਂ ਬਾਅਦ ਇਹਨਾਂ ਦੇ ਟਾਈਮ ਟਰੱਕ ਰਹਿ ਗਿਆ ਡੇਢ ਸੌ। ਐਮਐਲਏ ਸਾਹਿਬ ਨੇ ਇਮਾਨਦਾਰੀ ਨਾਲ ਕੰਮ ਕੀਤਾ ਤੇ ਸਾਡੀ ਟੀਮ ਨੇ ਅੱਜ ਦੁਬਾਰੇ ਛੇ ਸੌ ਟਰੱਕ ਆ।
ਕਿਉਂਕਿ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਤਾਂ ਇਹ ਕਰਦੇ ਆ ਜੀ, ਗੱਲ ਤਾਂ ਇਹ ਆ ਵੀ ਦੇਖੋ, ਇਹਨਾਂ ਨੇ ਸਾਨੂੰ ਪਤਾ ਨਹੀਂ ਲੱਗਿਆ, ਰਾਤ ਪੁਲਿਸ ਪ੍ਰਸ਼ਾਸਨ ਤੇ ਆ ਕੇ ਦਸ ਵੀਹ ਬੰਦਿਆਂ ਨੇ ਪ੍ਰੈਸ਼ਰ ਪਾ ਕੇ ਝੂਠਾ ਉਹਨਾਂ ਨੂੰ ਜਿਹੜਾ ਲਾ ਲਓ ਆਪਣੇ ਗਰੀਬ ਪਰਿਵਾਰਾਂ ਤੋਂ ਕੰਪਲੇਂਟ ਕਰਾ ਕੇ ਇੱਕ ਆਮ ਸਾਡਾ ਜਿਹੜਾ ਨੌਜਵਾਨ ਆ ਉਹ ਤੇ ਪਰਚਾ ਕਰਾਤਾ ਚਾਰ ਬੰਦਿਆਂ ਤੇ, ਤੇ ਅਸੀਂ ਉਹਨਾਂ ਦੇ ਨਾਲ ਆ, ਸਾਡੇ ਐਮਐਲਏ ਸਾਹਿਬ ਨਾਲ ਨੇ, ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਹਿੱਕ ਠੋਕ ਕੇ ਖੜੇ ਆ। ਔਰ ਖਨੌੜਾ ਸਾਹਿਬ, ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਧਮਕੀਆਂ ਦਿੰਦੇ ਹੋ, ਦੋ ਸਾਲ ਨੂੰ ਸਰਕਾਰ ਆ ਜਾਣੀ ਆ, ਤੁਹਾਡੀ ਸਰਕਾਰ ਨਹੀਂ ਆਉਂਦੀ ਹੈਗੀ। ਮੇਰੀ ਗੱਲ ਨੋਟ ਕਰ ਲਓ, ਇਹ ਤੁਹਾਨੂੰ ਹੁਣ ਓਪੋਜੀਸ਼ਨ 'ਚ ਰਹਿਣਾ ਪੈਣਾ, ਤੁਸੀਂ ਆਰਾਮ ਨਾਲ ਆਪਦਾ ਘਰੇ ਬੈਠੋ। ਇਹ ਧੱਕੇਸ਼ਾਹੀ ਅਸੀਂ ਬਿਲਕੁਲ ਨਹੀਂ ਗਰੀਬ ਪਰਿਵਾਰਾਂ ਦੇ ਹੋਣ ਨਾਲ ਹੋਣ ਦੀ।
ਜੀ, ਧੱਕੇਸ਼ਾਹੀ ਕਹਿੰਦੇ ਗਰੀਬ ਪਰਿਵਾਰਾਂ ਨਾਲ ਬਿਲਕੁਲ ਨਹੀਂ ਹੋਣ ਦੇਣੀ। ਬੀਬੀਆਂ ਵੀ ਬੈਠੀਆਂ ਨੇ, ਗੱਲ ਕਰਾਂਗੇ। ਸਵੇਰੇ ਵੀ ਗੱਲ ਹੋਈ ਆ। ਹਾਂਜੀ, ਕੀ ਲੱਗਦਾ ਜੀ, ਕਹਿ ਰਹੇ ਨੇ ਧੱਕੇਸ਼ਾਹੀ ਹੋ ਰਹੀ ਹੈ, ਧਰਨਾ ਲਾਉਣਾ ਪੈ ਗਿਆ ਜੀ ਤੁਹਾਨੂੰ?
ਧੱਕਾ ਕੀ ਹੋਊਗਾ, ਇਦੋਂ ਧੱਕਾ ਕੀ ਹੋਊ? ਉਹ ਤਾਂ ਹਰੇਕ ਤੇ ਹੀ ਪਰਚਾ ਦੇਣ ਹੀ ਲਿਆ ਬਾਈ। ਸਵੇਰੇ ਮੈਨੂੰ ਕਹਿੰਦਾ ਸਾਧੂ ਸਿੰਘ ਮੇਰੇ ਨਾਨਾ ਜੀ ਨਾਲ ਸ਼ੁਰੂ ਤੋਂ ਹੀ ਟੱਚ 'ਚ ਨੇ। ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਜਦ ਮੈਂ ਅੰਦਰ ਐਂਟਰ ਹੋਣ ਲੱਗੀ ਆ। ਉਹਨੂੰ ਕੀ ਰਾਈਟ ਆ ਕਹਿਣ ਦਾ ਵੀ ਤੂੰ ਕੌਣ ਹੁੰਨੀ ਆ ਸਾਧੂ ਸਿੰਘ ਨੂੰ ਬੁਲਾਉਣ ਵਾਲੀ? ਉਹੀ ਸਾਧੂ ਸਿੰਘ ਆ ਜਿਹਦੇ ਨਾਲ ਇਹਦੀ ਬਣਦੀ ਨਹੀਂ ਤੀ, ਅੱਜ ਇਹ ਇਕੱਠੇ ਹੋਏ ਫਿਰਦੇ ਨੇ। ਇਹਨੇ ਪਹਿਲਾਂ ਦੋ ਹਜ਼ਾਰ ਅਠਾਰਾਂ 'ਚ ਮੇਰੇ ਨਾਲ ਕੀਤੀਆਂ, ਸਾਡਾ ਮੋਟਰ ਦਾ ਰੌਲਾ ਤੀ, ਸਾਡੇ ਮੁੰਡਿਆਂ ਨੂੰ ਉਂਗਲੀਆਂ ਲਾ ਲਾ ਕੇ ਸਾਡੀਆਂ ਲੜਾਈਆਂ ਪਵਾਈਆਂ, ਮੇਰੇ ਹਸਬੰਡ ਦੀ ਵੀਡੀਓ ਬਣਾ ਕੇ ਥਾਣੇ 'ਚ ਆਉਂਦੀ ਰਹੀ। ਉਦੋਂ ਇਹਨੇ ਪ੍ਰੈਸ਼ਰ ਕਰਿਆ ਪੁਲਿਸ ਨੂੰ ਵੀ ਉਹਨੂੰ ਚੱਕੋ ਲੇਡੀਜ਼ ਨੂੰ। ਕੀ ਕਰ ਲੂਗਾ? ਪਰਚੇ ਹੀ ਪਾਉਣ ਜੋਗਾ ਇਹ ਦਾਮਾ ਤਾਂ
ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜੀ, ਇਹ ਕਿੱਦਾਂ ਪਰਚੇ ਕਰਾ ਦਿੰਦੇ?
ਇਹ ਤਾਂ ਵੀਰੇ ਹੁਣ ਤੁਸੀਂ ਪੁੱਛੋ ਪ੍ਰਸ਼ਾਸਨ ਨੂੰ, ਪੁੱਛੋ ਵੀ ਕਿਹਦੇ ਪ੍ਰੈਸ਼ਰ 'ਚ ਕਰੋ, ਐਸਐਚਓ ਸਾਹਿਬ ਨਾਲ ਗੱਲ ਕਰੋ ਵੀ ਕਿਹਦੇ ਪ੍ਰੈਸ਼ਰ 'ਚ ਪਰਚਾ ਹੋਇਆ, ਕੀ ਸਬੂਤ ਤੀ, ਕੀ ਉਹਨੇ ਗਲਤੀ ਕਰੀ ਤੀ, ਕੀ ਕਿਸੇ ਨਾਲ ਉਹਨੇ ਰੇਪ ਕੀਤਾ ਸੀ ਵੀ ਉਹਦੇ ਤੇ ਪਰਚੇ ਦਰਜ ਹੋ ਗਏ। ਫੇਰ ਤਾਂ ਕੁੱਟਣਾ ਮਾਰਨਾ ਵੱਢਣਾ ਬਹੁਤ ਸੌਖੀ ਗੱਲ ਹੋ ਜੂਗੀ। ਜਦ ਇੱਕ ਆਮ ਨਿਰਦੋਸ਼ ਬੰਦੇ ਤੇ ਪਰਚਾ ਹੋ ਸਕਦਾ ਏ, ਫੇਰ ਜਿਹੜੇ ਆ ਖੁੱਲ੍ਹੇਆਮ ਫਿਰਦੇ ਨੇ ਵਾਰਦਾਤਾਂ ਕਰਦੇ, ਉਹਨਾਂ ਤੇ ਤਾਂ ਕੋਈ ਕਾਰਵਾਈ ਹੁੰਦੀ ਨਹੀਂ। ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਬਹੁਤ ਕੁਝ ਹੁੰਦਾ, ਉੱਥੇ ਕਿਉਂ ਨਹੀਂ ਕਰਦੀ ਪੁਲਿਸ ਪਰਚੇ?
ਜੀ, ਹੋਰ ਵੀ ਬੀਬੀਆਂ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੰਜੂ ਹੈ ਜੀ।
ਮਨਜੋਤ ਜੀ, ਕੀ ਕਹੇਂਗੇ ਤੁਸੀਂ, ਸਵੇਰੇ ਵੀ ਗੱਲਬਾਤ ਹੋਈ ਆ, ਕੀ ਪ੍ਰੈਸ਼ਰਾਈਜ਼ ਕਰਕੇ ਪਰਚਾ ਹੋਇਆ ਕਿੱਦਾਂ?
ਹਾਂਜੀ, ਇਹ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਹੈ ਤੇ ਨਜਾਇਜ਼ ਪਰਚਾ ਹੈ, ਬਿਲਕੁਲ ਨਜਾਇਜ਼। ਹੂੰ ਇਹ ਪਰਚਾ ਰੱਦ ਹੋਣਾ ਚਾਹੀਦਾ ਹੈ। ਸਾਰੀ ਰੰਜਿਸ਼ ਹੈਗੀ ਆ ਵੋਟਾਂ ਵਾਲੀ ਹੈ, ਇਹ ਵੋਟਾਂ ਦੀ ਰੰਜਿਸ਼ ਹੈ ਜਿਹੜੀ। ਆਹ ਜੇ ਅਸੀਂ ਦੀ ਆਹ ਦਰਖਾਸਤ ਆਹ ਕਾਰਵਾਈ ਹੁੰਦੀ ਤਾਂ ਇੰਨੀ ਇੰਨੀ ਨੌਬਤ ਹੀ ਨਾ ਆਉਂਦੀ। ਹੁਣ ਆਪਾਂ ਨੂੰ ਇਨਸਾਫ ਚਾਹੀਦਾ ਹੈ।
ਹਮਲਾ ਕਰਿਆ ਇਹਦੇ ਤੇ ਮੁੰਡੇ ਤੇ। ਅਸੀਂ ਜਦ ਵੀ ਚੁੱਪ ਰਹੇ ਵੀ ਚਲੋ ਛੱਡ ਪਿੰਡ 'ਚ ਰਹਿਣਾ, ਅਸੀਂ ਸਦੀਕ ਨੂੰ ਰੋਕਿਆ ਵੀ ਸਦੀਕ ਨਹੀਂ, ਆਪਾਂ ਪਾਰਟੀ ਬਾਜੀ 'ਚ ਨਹੀਂ ਲੜਨਾ। ਅਸੀਂ ਜਦ ਇਹਦੇ ਤੇ ਦਰਖਾਸਤ ਦਿੱਤੀ ਆ, ਉਹ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ?
ਇੱਕ ਹਰਭਜਨ ਤੇ ਵੀ ਹੈਗੀ ਹੈ ਨਾ ਕਿ ਇਹਨੇ ਵੀ ਤਾਂ ਵੀਡੀਓਗ੍ਰਾਫੀ ਕਰੀ ਆ ਆਪਣੇ ਵੀਡੀਓਗ੍ਰਾਫੀ ਵਾਲਾ ਕਰਿਆ ਇਹਨਾਂ ਨੇ ਉਧਰ।
ਇੱਕ ਆਮ ਬੰਦੇ ਦੀ ਕਿਉਂ ਨਹੀਂ ਘਰ ਮਾਰ ਕੇ ਮੋੜ ਦਿੰਦੇ ਨੇ ਜਾਂ
ਕੱਲੇ ਕੱਲੇ ਗੱਲ ਕਰ ਲਓ ਜੀ, ਕਿਉਂਕਿ ਤਰਕ ਦੇ ਨਾਲ ਪਤਾ ਲੱਗੇ ਸੁਣਨੇ ਵਾਲਿਆਂ ਨੂੰ ਵੀ ਕਿ ਮਸਲਾ ਕੀ ਹੈ।
ਕਰੋ ਗੱਲ, ਕਰੋ ਪਹਿਲਾਂ
ਵੀਰੇ, ਜਦ ਸਾਡੀ ਦਰਖਾਸਤ ਦਿੱਤੀ ਵੀ ਆ, ਉਹ ਤੇ ਸੁਣਵਾਈ ਕਿਉਂ ਨਹੀਂ ਹੋਈ? ਉਹ ਉਹ ਮੁੰਡੇ ਤੇ ਆ ਵਾਈਫ ਬੈਠੀ ਆ ਉਹਦੀ, ਤਿੰਨ ਪਰਚੇ ਨਜਾਇਜ਼ ਕੱਲੇ ਤੇ ਜ਼ਮਾਨਤ ਹੋਈ ਵੀ ਆ। ਇਹ ਕਿਹੜਾ ਰਾਈਟ ਆ ਵੀ ਇੱਕ ਤਰਫ ਤੇ ਪਰਚਾ ਹੋਵੇ? ਬਰੋਬਰ ਪਰਚਾ ਹੋਵੇ ਗੋਪਾਲ ਤੇ। ਜਿਵੇਂ ਗੋਪਾਲ ਨੇ ਐਸਐਚਓ ਸਾਹਿਬ ਨੂੰ ਗਾਲ ਕੱਢੀ ਆ, ਉਹਨੂੰ ਕੀ ਰਾਈਟ ਆ ਪ੍ਰਸ਼ਾਸਨ ਨੂੰ ਗਾਲ ਕੱਢਣ ਦਾ?
ਹੂੰ ਜੀ।
ਅਸੀਂ ਰਿਸਪੈਕਟ ਕਰਦੇ ਆ, ਅਸੀਂ ਮੁਲਾਜ਼ਮਾਂ ਦੀ ਵੀ ਕਰਦੇ ਆ, ਅਸੀਂ ਸਾਰੇ ਅਫਸਰਾਂ ਦੀ ਰਿਸਪੈਕਟ ਕਰਦੇ ਆ। ਇਹ ਗਾਲ ਕੱਢ ਕੇ ਬੋਲਦੇ ਨੇ, ਮੈਨੂੰ ਕਹਿੰਦੇ ਨੇ ਕਰ ਲਈ ਤੂੰ, ਤੈਨੂੰ ਵੀ ਦੇਖਾਂਗੇ। ਕੀ ਕਰ ਲੂ ਮੇਰਾ? ਵੱਧ ਤੋਂ ਵੱਧ ਇੱਕ ਪਰਚਾ ਮੇਰੇ ਤੇ ਕਰਾ ਦੂਗਾ। ਕਰੈਕਟਰ ਬਾਰੇ ਮੇਰੇ ਬੋਲਦਾ, ਮੇਰਾ ਪ੍ਰੂਫ ਕਰੇ ਮਹੰਤ ਖਨੌੜਾ ਵੀ ਮੈਂ ਕਿੱਥੇ ਗਲਤ ਆ, ਕਿੱਥੋਂ ਮੈਨੂੰ ਚੱਕ ਕੇ ਲਿਆਇਆ ਉਹ। ਜੇ ਮੇਰੇ ਆਦਮੀ ਨਹੀਂ ਹੈਗਾ ਤਾਂ ਮੈਂ ਕਰੈਕਟਰਲੈਸ ਆ? ਜਿਹੜੀਆਂ ਪਿੰਡ 'ਚ ਵਸੀਆਂ ਵੀਆਂ ਨੇ, ਉੱਥੇ ਤਾਂ ਪੰਚਾਇਤ ਮਰੀ ਹੋਈ ਆ। ਜਿਹੜੀਆਂ ਨਿਕਲ ਨਿਕਲ ਖਨੌੜੇ 'ਚ ਵਸੀਆਂ ਵੀਆਂ ਨੇ, ਉੱਥੇ ਮੈਂ ਹਰਵਿੰਦਰ ਖਨੌੜਾ ਕਿੱਥੇ ਆ? ਸਾਡੇ ਤਾਂ ਪਿੰਡ ਦਾ ਵੀ ਨਹੀਂ, ਗੋਬਿੰਦਪੁਰੇ ਦਾ ਏ। ਸਾਡੇ ਪਿੰਡ ਦੀ ਛਾਂ- ਅਹ ਜਿਹੜੀ ਡੇਰੇ ਦੀ ਜ਼ਮੀਨ ਬੈਠਾ, ਉਹ ਵੀ ਉੱਥੇ ਬਾਬਾ ਖਿਆਲੀ ਦੀ ਜਗ੍ਹਾ ਏ, ਸਾਢੇ ਛੇ ਸੌ ਵਿੱਘੇ ਉਹਦਾ ਏ। ਉੱਥੇ ਬੈਠੇ ਲੱਤ ਤੇ ਲੱਤ ਧਰ ਕੇ ਵੋਟਾਂ ਦੀ ਰੰਜਿਸ਼ ਕੱਢਦਾ ਸਾਡੇ ਨਾਲ। ਉੱਥੇ ਵੀ ਜਦ ਮੈਨੂੰ ਗਲਤ ਬੋਲੇ, ਕਦੇ ਕਿਸੇ ਨੂੰ ਮਗਰ ਲਾ ਦਿੰਦੇ ਨੇ ਵੀ ਹਾਂ ਦੇਖਾਂਗੇ, ਛੇੜਾਂਗੇ, ਦੇ ਦਰਖਾਸਤ, ਅਸੀਂ ਹੈਗੇ ਆ ਮਗਰ। ਤਾਂ ਤਾਂ ਫਿਰ ਇਹਦਾ ਹੀ ਤਾਂ ਧੱਕਾ ਚੱਲੂਗਾ। ਸਾਨੂੰ ਤਾਂ ਬਰੋਬਰ ਪਰਚਾ ਚਾਹੀਦਾ ਏ। ਗੋਪਾਲ ਨੂੰ ਚੱਕਿਆ ਜਾਵੇ, ਹਰਵਿੰਦਰ ਤੇ ਦਰਖਾਸਤ ਆ ਖਨੌੜੇ ਤੇ, ਉਹਨੂੰ ਚੱਕਿਆ ਜਾਵੇ।
ਜੀ। ਸੋ ਪਰਚੇ ਦੀ ਗੱਲ ਕਹੀ ਜਾ ਰਹੀ ਆ ਕਿ ਬਰਾਬਰ ਪਰਚਾ ਹੋਣਾ ਚਾਹੀਦਾ ਏ।
ਅਸੀਂ ਨਹੀਂ ਹਿੱਲਦੇ ਉਹਨਾਂ
ਜਿਹੜਾ ਪਰਚਾ ਹੋਇਆ, ਇਹਦੀ ਇਨਕੁਆਇਰੀ ਕਰਕੇ ਇਹਨਾਂ ਨੂੰ ਜਿਹੜਾ ਇਨਸਾਫ ਆ ਉਹ ਦਿੱਤਾ ਜਾਵੇ। ਫਿਲਹਾਲ ਐਸਐਚਓ ਸਾਹਿਬ ਕੀ ਕਹਿੰਦੇ ਨੇ, ਅੱਗੇ ਕੀ ਹੁੰਦਾ ਇਹ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ।
ਨਰੇਗਾ 'ਚ ਕੰਮ ਕਰਦੀਆਂ ਨੇ ਵੀ ਕੋਈ ਗਾਲੀ ਗਲੋਚ ਹੋਈ ਆ?
ਉਹ ਸਵੇਰੇ ਹੋ ਗਈ ਹੈ ਜੀ ਸਾਰੀ ਇੰਟਰਵਿਊ। ਸੋ ਕੀ ਕਹਿੰਦੇ ਨੇ ਐਸਐਚਓ ਸਾਹਿਬ, ਉਹ ਜ਼ਰੂਰ
ਕੱਲਿਆਂ ਨਾਲ ਹੋਈ ਦੀ।
ਤੁਹਾਨੂੰ ਦੱਸਾਂਗੇ। ਬਣੇ ਰਹੋ Tiwana tv ਦੇ ਨਾਲ।